ਜਿਹੜੀਆਂ ਪੋਲੀਟੀਕਲ ਸਾਡੀਆਂ ਪਰੰਪਰਾਵਾਂ ਨੇ ਕਨਵੈਨਸ਼ਨਸ ਨੂੰ ਤੋੜਿਆ ਗਿਆ ਪਹਿਲੀ ਦਫਾ ਵੇਖਿਆ ਕਿ ਗਵਰਨਰਸ ਦੇ ਅੱਗੇ ਸਤੇ ਜਦੋਂ ਬਹਿਸ ਚੱਲਦੀ ਹੋਏ ਹਮੇਸ਼ਾ ਹੀ ਪਾਵੇਂ ਪਾਰਲੀਮੈਂਟ ਦੇ ਵਿੱਚ ਵਾ ਲੋਕ ਸਭਾ ਚ ਵੀ ਰਿਹਾ ਰਾਜ ਸਭਾ ਚ ਵੀ ਰਿਹਾ ਕਨਵੈਨਸ਼ਨ ਇਹ ਹੈ ਕਿ ਲੀਡਰ ਆਫ ਦੀ ਹਾਊਸ ਜਿਵੇਂ ਲੋਕ ਸਭਾ ਵਿੱਚ ਪ੍ਰਾਈਮ ਮਿਨਿਸਟਰ ਹੁੰਦੇ ਨੇ ਰਾਜ ਸਭਾ ਦੇ ਵਿੱਚ ਵੀ ਜਰਨਲੀ ਜਦੋਂ ਵੀ ਕੋਈ ਡਿਸਕਸ਼ਨ ਹੁੰਦੀ ਹੈ ਉਹਨੂੰ ਹਮੇਸ਼ਾ ਡਿਸਕਸ਼ਨ ਨੂੰ ਖਤਮ ਕਰਨ ਵਾਸਤੇ ਪ੍ਰਾਈਮ ਮਿੰისტਰ ਖੁਦ ਪਹੁੰਚਦੇ ਨੇ ਇੱਥੇ ਲੀਡਰ ਆਫ ਦੀ ਹਾਊਸ ਭਗਵੰਤ ਮਾਨਸਨ ਤੇ ਹੈ ਨੇ ਅਸੀਂ ਸਮਝਦੇ ਸੀ ਕਿ ਜਿਹੜਾ ਮਸਲੇ ਉੱਠਣੇ ਨੇ ਗਵਰਨਰ ਦੇ ਐਡਰੈਸ ਉੱਤੇ ਐਂਡ ਵਿਸ਼ੇਸ਼ ਤੌਰ 'ਤੇ ਜਦੋਂ ਆਪੋਜੀਸ਼ਨ ਮੁੱਦੇ ਉਠਾਉਂਦੀ ਉਹ ਲੋਕਾਂ ਨਾਲ ਜੁੜੇ ਅਤੇ ਸੂਬੇ ਨਾਲ ਜੁੜੇ ਮੁੱਦੇ ਹੁੰਦੇ ਨੇ ਕਿ ਚੀਫ ਮਿੰისტਰ ਸਾਹਿਬ ਆਪ ਬੈਠਣਗੇ ਤੇ ਬਾਅਦ ਦੇ ਵਿੱਚ ਉਹਦੇ ਤੇ ਆਪਣਾ ਵਿਊ ਦੇਣਗੇ ਬੜੀ ਬਦਕਿਸਮਤੀ ਦੀ ਗੱਲ ਹੈ ਕਿ ਜੀ ਮਿਨਿਸਟਰ ਗਹਿਰਾ ਜਰੇ ਸ਼ਹਿਰ ਚ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇੰਪੋਰਟੈਂਟ ਨਹੀਂ ਸਮਝਿਆ ਕਿ ਮੈਂ ਵਿਧਾਨ ਸਭਾ ਚ ਆ ਕੇ ਆਪਣਾ ਪੱਖ ਲੋਕਾਂ ਦੇ ਸਾਹਮਣੇ ਰੱਖ ਸਕਦਾ ਇਸ ਤੋਂ ਇਲਾਵਾ ਮੈਂ ਪੁੱਛਣਾ ਚਾਹੁੰਦਾ ਸੀ ਚੇਬਸ ਸਿੰਘ ਸਾਹਿਬ ਨੂੰ ਕਿ ਮਿਨਿਸਟਰ ਸਾਹਿਬ ਥੋੜਾ ਜਿਹਾ ਤੁਸੀਂ ਖੇਚਲ ਕਰਕੇ ਦੱਸੋ ਤਾਂ ਸਹੀ ਕਿ ਜੋ ਸਾਡੇ ਨੌਜਵਾਨ ਬੇਰੋਜ਼ਗਾਰਾਂ ਨਾਲ लाठी चार्ज ਹੋ ਰਿਹਾ ਹੈ ਜੋ ਸਾਡੇ ਕਰਨਲ ਸਾਹਿਬ ਦੀ ਕੁਟਮਾਰ ਹੋ ਰਹੀ ਹੈ ਜੋ ਸਾਡੇ ਕਿਸਾਨ ਭਰਾਵਾਂ ਨੂੰ ਘਰ ਸਦਕੇ ਉਹਨਾਂ ਨਾਲ ਧੋਖਾ ਥੜੀ ਹੋਈ। ਫੇਰ ਦੋਨੋਂ ਬਾਰਡਰਸ ਤੇ ਖਨੌਰੀ ਤੇ ਸ਼ੰਭੂ ਦੇ ਵਿੱਚ ਵੱਡੇ ਪੈਮਾਨੇ ਤੇ ਜਿਸਾਂ ਲੁੱਟ ਕੀਤੀ ਗਈ। ਇਸ ਕਿਸਮ ਦੀ ਲੁੱਟ ਤੇ ਅਮਰ ਸ਼ਾਹ ਬਦਾਲੀ ਦੇ ਵੇਲੇ ਸੁਣੀ ਜਾਂਦੀ ਸੀ। ਇੱਕ ਆਜ਼ਾਦਾਨਾ ਦੇਸ਼ ਦੇ ਵਿੱਚ 13540 ਟਰਾਲੀਆਂ ਜਿਹੜੀਆਂ ਨੇ ਉਹ ਲੈ ਜਾਓ, ਏਸੀ ਉਹਨਾਂ ਦੇ ਕੱਢ ਲਓ, ਗੈਸ ਸਿਲੰਡਰਸ ਚੁੱਕ ਲਓ, ਉਹਨਾਂ ਦੇ ਮੰਜੇ ਚੁੱਕ ਕੇ ਲੈ ਜਾਓ ਕਿਸਾਨਾਂ ਦੇ, ਉਹਨਾਂ ਦੇ ਬਿਸਤਰਿਆਂ ਤਾਂ ਕਿ ਚੁੱਕ ਕੇ ਲੈ ਜਾਓ। ਅਸੀਂ ਸੋਚਨੇ ਆ ਕਿ ਕਿਸਾਨਾਂ ਦੀ ਇਹ ਗਵਰਨਮੈਂਟ ਕੋਈ ਮਦਦ ਕਰੇਗੀ ਮਦਦ ਇਹਨਾਂ ਕੀ ਕਰਨੀ ਹੈ ਫਿਰ ਡੀਜੀਪੀ ਸਾਹਿਬ ਦਾ ਬਿਆਨ ਆਣਾ ਅੰਦਰ ਪਹਿਲੇ ਇਹਨਾਂ ਦੇ ਇੱਕ ਮੰਤਰੀ ਸਾਹਿਬ ਨੇ ਉਹ ਕਹਿੰਦੇ ਕਿ ਜੀ ਅਸੀਂ ਤੇ ਸਦੇ ਨਹੀਂ ਸੀ ਇਹ ਕਿਸਾਨ ਇਹ ਤੇ ਸੈਂਟਰ ਨਾਲ ਗੱਲਬਾਤ ਹੁੰਦੀ ਫਿਰਦੀ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਜਿਹੜੇ ਇਹਨਾਂ ਦੀ ਅਰੈਸਟ ਹੋਈ ਹੈ ਡਿਟੇਨ ਹੋਏ ਨੇ ਇਹ ਪੈਰਾ ਮਿਲਟਰੀ ਫੋਰਸ ਨੇ ਕੀਤੇ ਪੰਜਾਬ ਪੁਲਿਸ ਨੇ ਕੀਤੇ ਉਹਦਾ ਜਵਾਬ ਖੁਦ ਹੀ ਡੀਜੀਪੀ ਸਾਹਿਬ ਨੇ ਤੇ ਆਈਜੀ ਹੈੱਡ ਕੁਆਰਟਰ ਨੇ ਕਹਿ ਦਿੱਤਾ ਕਿ ਅਸੀਂ ਗ੍ਰਿਫਤਾਰ ਕੀਤੇ ਨੇ ਇੰਨੇ ਫੜੇ ਨੇ ਇੰਨੇ ਅਸੀਂ ਛੱਡਣ ਲੱਗੇ ਮੈਂ ਮਸ਼ਕੂਰ ਹਾਂ ਡੀਜੀਪੀ ਸਾਹਿਬ ਨੇ ਇਸ ਗੱਲ ਦਾ ਵੀ ਜਿਹੜਾ ਸਾਡਾ ਇੱਕ ਉਹਨਾਂ ਦੇ ਸਾਹਮਣੇ ਸਵਾਲ ਸੀ ਕਿ ਇਹ ਚੋਰੀ ਕਿਨੇ ਕੀਤੀ ਉਹਨੇ ਐਕਸੈਪਟ ਕਰ ਲਿਆ ਚੋਰੀ ਕੀਤੀ ਨਾਲ ਕਿਹਾ ਸੀ ਕੰਪਨਸੇਟ ਕਰਾਂਗੇ ਪਰ ਡੀਜੀਪੀ ਸਾਹਿਬ ਨੂੰ ਮੈਂ ਪੁੱਛਣਾ ਚਾਹਨਾ ਕਿ ਤੁਸੀਂ ਕੰਪਨਸੇਟ ਤੇ ਕਰ ਦਿਓਗੇ ਜਿਹੜਾ ਡਾਕਾ ਮਾਰਨ ਵਾਲੇ ਡਾਕੂ ਨੇ ਉਹਨਾਂ ਦਾ ਕੀ ਬਣੇਗਾ ਤੁਹਾਡੀ ਪੁਲਿਸ ਨੇ ਖੁਦ ਜਾ ਕੇ ਟਰਾਲੀਆਂ ਤੇ ਬਾਕੀ ਚੀਜ਼ਾਂ ਇਹ ਆਮ ਆਦਮੀ ਪਾਰਟੀ ਦੇ ਵਧਾਇਕਾਂ ਦੇ ਸਾਥੀਆਂ ਕੋਲੋਂ ਤੇ ਰਿਸ਼ਤੇਦਾਰਾਂ ਕੋਲੋਂ ਤੇ ਰਸਤੇਦਾਰਾਂ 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 ਕੋਲੋਂ ਤੇ ਰ ਅਸੀਂ ਮਸ਼ਕੂਰ ਆ ਤੁਸੀਂ ਵਕਤ ਦਿੱਤਾ ਕਿ ਉਹ ਜਸਟਿਸ ਐਕਸਪੈਕਟ ਕਰ ਸਕਦੇ ਨੇ ਤੁਹਾਡੇ ਹੱਥੋਂ ਮੈਨੂੰ ਯਾਦ ਹੈ ਇੱਥੇ ਹੀ ਇਸੇ ਹੀ ਜਗ੍ਹਾ ਤੇ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਤੁਹਾਨੂੰ ਯਾਦ ਹੋਏਗਾ ਬਹੁਤ ਚਿਰ ਚੀਫ ਮਿਨਿਸਟਰ ਨੇ ਵਕਤ ਨਹੀਂ ਸੀ ਦਿੱਤਾ ਫਿਰ ਉਹਨਾਂ ਦਾ ਪਰਿਵਾਰ ਮੇਰੇ ਨਾਲ ਆਇਆ ਸੀ ਗੱਡੀ 'ਚ ਬੈਠ ਕੇ ਉਹਨਾਂ ਦੇ ਪਿਤਾ ਆਏ ਸੀ ਉਹਨਾਂ ਦੇ ਮਦਰ ਆਏ ਸੀ ਇੱਥੇ ਫਿਰ ਬਾਹਰ ਇਹੀ ਜਿਹੜੇ ਨੇ ਧਾਲੀਵਾਲ ਸਾਹਿਬ ਇਹ ਇਹ ਤੇ ਇੱਕ ਦੋ ਮਨਿਸਟਰ ਆਏ ਸੀ ਵਿਸ਼ਵਾਸ ਦਿਵਾਇਆ ਸੀ ਜੀ ਮਨਿਸਟਰ ਸਾਹਿਬ ਸੈਸ਼ਨ ਤੋਂ ਬਾਅਦ ਤੁਹਾਨੂੰ ਮਿਲਣਗੇ ਤੇ ਸੈਸ਼ਨ ਤੋਂ ਬਾਅਦ ਅਜੇ ਤੱਕ ਨਹੀਂ ਮਿਲੇ ਮੈਨੂੰ ਲੱਗਦਾ ਜੋ ਮੂਸੇਵਾਲਾ ਸਾਹਿਬ ਦੇ ਪੇਰੈਂਟਸ ਨਾ ਹੋਇਆ ਉਹਨਾਂ ਦੇ ਬਾਪ ਤੇ ਮਾਂ ਨਾ ਹੋਇਆ ਸੇਮ ਹੀ ਇਥੇ ਹੋਣਾ ਕਿਉਂਕਿ ਗਵਰਨਮੈਂਟ ਕਿਸੇ ਕਿਸਮ ਦਾ ਕਿਸੇ ਗੱਲ ਨੂੰ ਜਸਟਿਸ ਦੇਣ ਚ ਇੰਟਰਸਟਿਡ ਨਹੀਂ ਕਿਉਂਕਿ ਰਿਮੋਟ ਕੰਟਰੋਲ ਇਹਨਾਂ ਦੇ ਹੱਥੇ ਚ ਨਹੀਂ ਤੀਸਰੀ ਗੱਲ ਜਿਹੜੀ ਸਾਰੋਂ ਇੰਪੋਰਟੈਂਟ ਤੁਸੀਂ ਵੇਖੋ ਪੰਜਾਬ ਦਾ ਜਿਹੜਾ ਸੂਬਾ ਹੈ ਹਮੇਸ਼ਾ ਪੰਜਾਬੀ ਆਪਣੀ ਕਾਬਲੀਅਤ ਕਾਰਨ ਸਾਰੀ ਦੁਨੀਆ ਵਿੱਚ ਉਹਨਾਂ ਨੇ ਆਪਣਾ ਨਾਂ ਰੋਸ਼ਨ ਕੀਤਾ ਹੈ ਅੱਜ ਵੱਧ ਕਿਸਮਤੀ ਹੈ ਇੱਕ ਨੌਨ ਪੰਜਾਬੀ ਇਸ ਇਸ ਟਾਈਮ ਸੂਬਾ ਭਗਵੰਤ ਮਾਨ ਜੀ ਨਹੀਂ ਚਲਾ ਰਹੇ ਸੁਪਰ ਸੀਐਮ ਤੇ ਇਥੇ ਕੇਜਰੀਵਾਲ ਹੈ ਜਿਹੜਾ ਐਡਵਾਈਜ਼ਰ ਹੈ ਕੋਈ ਪੰਜਾਬੀ ਹੈ ਨਹੀਂ ਵਿਭੂ ਕੁਮਾਰ ਜੀ ਨੇ ਹੁਣ ਜਿਹੜੇ ਲੋਕਾਂ ਨੇ ਰਿਜੈਕਟ ਕਰਕੇ ਘੱਲੇ ਨੇ ਸਸੋਧਿਆ ਸਾਹਿਬ ਤੇ ਜੈਨ ਸਾਹਿਬ ਉਹ ਆ ਗਏ ਨੇ ਆਫੀਸ਼ੀਅਲ ਤੌਰ ਤੇ ਇਥੇ ਕੋਠੀਆਂ ਵੀ ਲੈਣਗੇ ਗੱਡੀਆਂ ਵੀ ਲੈਣਗੇ ਤੇ ਪੰਜਾਬ ਨਾਲ ਜੋ ਕੁਝ ਹੋ ਰਿਹਾ ਉਹ ਵੀ ਕਰਨਗੇ ਕੱਲ ਕਿਹਾ ਜਾ ਰਿਹਾ ਸੀ ਕਿ ਪੰਜਾਬ ਵਿੱਚ ਹੁਣ ਕੰਮ ਰਾਕਟ ਵਰਗਾ ਹੋਇਆ ਕਰੇਗਾ ਤੇ ਮੈਂ ਪੁੱਛਣਾ ਚਾਹਨਾ ਉਹ ਸਾਰੇ ਰਾਕਟ ਤੇ ਅਜੇ ਦਿੱਲੀ ਚ ਫੇਲ ਹੋਏ ਨਾਲੇ ਇਹ ਜਿਹੜੇ ਫੇਲਡ ਰਾਕਟ ਨੇ ਫਿਊਜ਼ ਹੋਏ ਰਾਕਟ ਨੇ ਇਹ ਦਿੱਲੀ ਦੇ ਫਿਊਜ਼ ਰਾਕਟ ਕੀ ਪੰਜਾਬ ਚ ਚੱਲਣਗੇ ਆਕੇ ਜੀ ਇਹਦਾ ਕੋਈ ਜਵਾਬ ਤੇ ਦਿਓ ਚੀਫ ਸੈਕਟਰੀ ਪੰਜਾਬ ਤੋਂ ਬਾਹਰ ਦਾ ਹੋਮ ਸੈਕਟਰੀ ਪੰਜਾਬ ਤੋਂ ਬਾਹਰ ਦਾ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਤੋਂ ਬਾਹਰ ਦਾ ਇਹ ਪੰਜਾਬੀਆਂ ਨੇ ਕਿ ਇਹਨਾਂ ਲੋਕਾਂ ਨੂੰ ਇਸ ਗੱਲ ਨੂੰ ਸੱਦਿਆ ਜੀ ਸੋ ਇਹ ਸਾਨੂੰ ਸਖਤ ਇਤਰਾਜ਼ ਹੈ ਇਸ ਗੱਲ ਦਾ ਕਿ ਪੰਜਾਬ ਦਾ ਵਾਤਾਵਰਨ ਵਿਗਾੜਿਆ ਜਾ ਰਿਹਾ ਆ ਆਰਥਿਕ ਤੌਰ ਤੇ ਪੰਜਾਬ ਬਿਮਾਰੂ ਸੂਬਾ ਹੋ ਚੁੱਕਿਆ ਜਿਹੜਾ ਕੇਜਰੀਵਾਲ ਕਹਿੰਦਾ ਸੀ ਇੱਕ ਇੱਕ ਰੁਪਿਆ ਵੀ ਅਸੀਂ ਇੱਥੇ ਕਰਜ਼ਾ ਨਹੀਂ ਚੁੱਕਾਂਗੇ 1 12000 ਕਰੋੜ ਰੁਪਈਆ ਕੱਲ ਤੁਸੀਂ ਵੇਖ ਚੁੱਕੇ ਹੋ ਪਰ ਕੈਪਟਨ ਇਨਕਮ ਦੇ ਹਿਸਾਬ ਨਾਲ 19ਵੇਂ ਨੰਬਰ ਤੇ ਅਸੀਂ ਕੁਝ ਆ ਵੇਖੋ ਹੁਣ ਤੁਹਾਡਾ ਬਜਟ ਕੱਲ ਪੇਸ਼ ਹੋਣਾ ਕੁਝ ਵੀ ਹੈ ਨਹੀਂ ਉਹਦੇ ਦੇਣ ਵਾਸਤੇ ਤੋਂ ਅਸੀਂ ਇਸ ਗੱਲ ਨੂੰ ਰਿਜੈਕਟ ਕਰਨਾ ਤੇ ਪੰਜਾਬੀਆਂ ਨੂੰ ਮੈਂ ਵਿਧਾਨ ਸਭਾ ਤੋਂ ਬਾਅਦ ਆਵਾਜ਼ ਦੇਣਾ ਆਓ ਇਕੱਠੇ ਹੋਵੋ ਬੱਚੋ ਇਹਨਾਂ ਨੂੰ ਤੋੜਦਾ ਕਰੀਏ 2 ਸਾਲ ਹੋਰ ਹੁਣ ਆਪ ਦਾ ਰਹਿਣਾ ਇੱਥੇ ਪੰਜਾਬ واسੇ ਇੱਕ ਬਹੁਤ ਵੱਡੀ ਖਤਰੇ ਦੀ ਘੰਟੀ ਹੈ ਕਿਉਂਕਿ ਭਗਵੰਤ ਨੇ ਇੱਕ ਸੌਦਾ ਕਰ ਲਿਆ ਚੀਫ ਮਿਨਿਸਟਰ ਨੇ ਮੈਨੂੰ ਰਹਿ ਲੈਣ ਦਿਓ ਮੇਰੇ ਕੋ ਜਿਹੜੀ ਮਰਜ਼ੀ ਫਾਈਲ ਤੇ ਸਾਈਨ ਕਰਾਇਚ ਤੇ ਇਹਨਾਂ ਲੋਕਾਂ ਨੇ ਜਿਹੜੇ ਪੰਜਾਬ ਦੇ ਹੈ ਨਹੀਂ ਦੋ ਦੋ ਹੱਥੀ ਪੰਜਾਬ ਅੱਗੇ ਲੁੱਟਿਆ ਜਾ ਰਿਹਾ ਸਾਰਾ ਹੀ ਪੈਰਾਫਰਨਲੀਆ ਇਹਨਾਂ ਨਾਲ ਦਿੱਲੀੋਂ ਆ ਗਿਆ 2000 ਇਹੋ ਜਿਹੇ ਲੋਕ ਨੇ ਜਿਹੜੇ ਕੇਜਰੀਵਾਲ ਸਾਹਿਬ ਦੇ ਦਫ਼ਤਰਾਂ 'ਚ ਕੰਮ ਕਰਦੇ ਸੀ ਜਿਹੜੇ ਡਾਇਰੈਕਟ ਇਨਡਾਇਰੈਕਟ ਢੰਗ ਨਾਲ ਹੁਣ ਪੰਜਾਬ ਗਵਰਨਮੈਂਟ ਦੇ ਵਿੱਚ ਸ਼ੇ ਸ਼ੋਭਿਤ ਹੋਣ ਕੇ ਪੰਜਾਬ ਨੂੰ ਲੁੱਟਣਗੇ ਸੋ ਇਸ ਗੱਲ ਕਾਰਨ ਮੈਂ ਪ੍ਰੈਸ ਦੇ ਵੀਰਾਂ ਦੇ ذریعے ਅੱਜ ਪੰਜਾਬ ਵਿਧਾਨ ਸਭਾ ਤੋਂ ਬਾਹਰੋਂ ਇੱਕ ਆਵਾਜ਼ ਦੇਣਾ ਸਮੁੱਚੇ ਪੰਜਾਬੀ ਜਗਤ ਨੂੰ ਆਓ ਇਕੱਠੇ ਹੋਈਏ ਤੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਬਚਾਈਏ ਜੀ ਕਹਿੰਦੀ ਹੈ ਕਾਂਗਰਸ ਜਿਹੜੀ ਹਮਲਾ ਕਰਦੀ ਸੀਗੀ ਅਕਾਲ ਤਖਤ ਤੇ ਉਹ ਸਾਨੂੰ ਜਿਹੜੀ ਨਸੀਹਤ ਨਾ ਦੇਵੇ ਤੁਸੀਂ ਅਸ਼wini ਸ਼ਰਮਾ ਜੀ ਨੂੰ ਮੈਂ ਪੁੱਛਣਾ ਚਾਹਨਾ ਕਿ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਇੱਕ ਮਿੰਟ ਇਹਨਾਂ ਦਾ ਟੋਲੇਸਟ ਲੀਡਰ ਜਿਹੜੇ ਸੀ ਐਲਕੇ ੜਵਾਨੀ ਸਾਹਿਬ ਉਹਨਾਂ ਦੀ ਆਪਣੀ ਜਿਹੜੀ ਆਟੋ ਬਾਇਓਗ੍ਰਾਫੀ ਹੈ ਉਹਦੇ ਵਿੱਚ ਪੜੋ ਉਹਨਾਂ ਨੇ ਖੁਦ ਕੰਸੀਡ ਕੀਤਾ ਕਿ ਕਾਂਗਰਸ ਦੀ ਸਰਕਾਰ ਇਸ ਕਿਸਮ ਦਾ ਐਕਸ਼ਨ ਨਹੀਂ ਸੀ ਕਰਨਾ ਚਾਹਦੀ ਆਰਐਸਐਸ ਨੇ ਤੇ ਐਡਵਾਨੀ ਹੁਣਾ ਨੇ ਮਜਬੂਰ ਕਰ ਦਿੱਤਾ ਇਸ ਐਕਸ਼ਨ ਵੱਲ ਸੇ ਥੈਂਕ ਯੂ